ਤੇ ਉਹ ਬਾਹਰ ਆਣ ਕੇ ਇਸ ਹਿਸਾਬ ਨਾਲ ਗੁੰਡਾਗਰਦੀ ਉਹਨਾਂ ਕੀਤੀ ਅੰਦਰ ਵੀ। ਫਿਰ ਮੈਂ ਜਦੋਂ ਜਾਣ ਲੱਗਾ, ਮੇਰੇ ਨਾਲ ਖੁਦ ਨਾਲ ਵਾਪਰੀ, ਮੈਨੂੰ ਕਹਿੰਦੇ ਕਿ ਫੋਨ 'ਚੋਂ ਵੀਡੀਓ ਡਿਲੀਟ ਕਰੋ, ਨਹੀਂ ਤੇ ਤੁਹਾਨੂੰ ਵੀ ਨਹੀਂ ਜਾਣ ਦਾਂਗੇ। ਫਿਰ ਮੈਂ ਉੱਥੋਂ ਕਿੱਦਾਂ ਆਇਆ ਵਾਂ ਮੈਨੂੰ ਪਤਾ ਵਾ। ਕਾਰਨ ਕੀ ਆ ਕਿ ਪੰਜਾਬ ਦੇ ਵਿੱਚ ਜਿਹੜਾ ਵਾਕਿਆ ਹੀ ਪ੍ਰਵਾਸੀਆਂ ਨੇ ਗੁੰਡਾਗਰਦੀ ਬਹੁਤ ਕਰਤੀ। ਜੇਕਰ ਅਸੀਂ ਚੰਗੇ ਭਲੇ ਨਾ ਹੁੰਦੇ ਤੇ ਇੱਥੋਂ ਦੇ ਪੁਲਿਸ ਨਾ ਜਾਣਕਾਰ, ਸਾਰੇ ਸਾਡੇ ਵਾਕਫ ਨਾ ਹੁੰਦੇ, ਲਾਗੇ ਬੰਨੇ ਵਾਲੇ ਪੰਜਾਬੀ ਵੀਰ ਹੋਰ ਨਾ ਹੁੰਦੇ, ਤੇ ਕਿਸੇ ਦਾ ਵੀ ਰਾਤ ਬਰਾਤੇ ਜਾਨੀ ਮਾਲੀ ਨੁਕਸਾਨ ਕਰ ਸਕਦੇ ਸੀ। ਭਈਏ ਕਿੱਦਾਂ ਗਲ ਪੈ ਰਹੇ ਜੰਡਿਆਲੇ ਆ, ਜੰਡਿਆਲੇ ਦਾਣਾ ਮੰਡੀ ਦੇ ਬਾਹਰ ਇਹ ਭਈਏ ਆ ਜਿਹੜੇ ਸਰਦਾਰਾਂ ਦੇ ਗਲ ਪੈਣ ਡੇ ਆ। ਸੁਣਿਆ ਜ਼ਰੂਰ ਸੀ, ਅੱਜ ਵੇਖ।
ਭਾਜੀ ਆ ਵੇਖ ਲੋ ਗੁੰਡਾ ਤੇ ਭਈਏ ਬਾਹਰੋਂ ਆ ਗਏ ਭਾਜੀ, ਗਲ ਪੈਣ ਡੇ ਭਾਜੀ, ਬਚਾ ਲਓ ਇਹਨਾਂ।
ਓਏ ਓਏ ਆ ਫੜ, ਆ ਕੈਮਰਾ ਫੜ, ਆ ਕੈਮਰਾ ਫੜ, ਇੱਧਰ ਵਿਖਾ।
ਭਾਜੀ ਭਾਜੀ ਭਈਏ ਦੋ ਜਣੇ ਆਏ ਨੇ, ਪਖੰਡ ਹੋਣ ਡੇ ਭਾਜੀ ਇਹਨੂੰ ਆ ਵੀ ਆ ਵੀ ਭਾਜੀ ਅਸੀਂ ਉਧਰੋਂ ਤੁਰ ਕੇ ਆਉਣ ਡੇ ਤੇ ਮੋਟਰਸਾਈਕਲ ਤੇਲ ਮੁੱਕਾ ਤੇ ਮੁੰਡਾ ਗਿਆ ਮੋਟਰਸਾਈਕਲ ਆ ਕੇ।
ਆ ਭਈਏ ਵੇਖੋ, ਫੜ ਇੱਕ ਆ ਫੜ ਕੇ ਰੱਖ ਇੱਦਾਂ, ਉਂਗਲਾਂ ਨਾ ਕਰ ਗਾੜੀ। ਛੱਡ ਦੋ, ਛੱਡ ਦੋ। ਇਹ ਪ੍ਰਵਾਸੀ ਭਈਏ ਆ, ਆ ਪੰਜਾਬੀਆਂ ਦੇ ਗਲ ਪੈਣ ਡੇ ਆ। ਆ ਮੁੰਡੇ ਦੀ ਦਸਤਾਰ ਲਾਤੀ ਆ, ਇਹ ਜੰਡਿਆਲੇ ਦੀ ਵੀਡੀਓ ਆ। ਆ ਮੁੰਡੇ ਦੀ ਦਸਤਾਰ ਲਾਈ ਆ, ਹਸਪਤਾਲ ਦੇ ਬਾਹਰ ਆਣ ਕੇ ਗਲ ਪੈਣ ਡੇ ਸਰਦਾਰਾਂ ਦੇ ਤੇ ਪੱਗਾਂ ਲਾਉਣ ਡੇ ਇੱਥੇ। ਤੇ ਭਈਆਂ ਦਾ ਟੋਲਾ ਵੇਖੋ ਤੁਸੀਂ, ਉਹ ਪਰਲੇ ਬੰਨੇ ਕਿੰਨਾ ਖਲੋਤਾ, ਆਹ ਭਈਆਂ ਦਾ ਟੋਲਾ ਖਲੋਤਾ, ਇਹ ਵੇਖੋ, ਇਹ ਸ਼ਰੇਆਮ ਦਾਤਰ ਕਿਰਪਾਨਾਂ ਲੈ ਕੇ ਖਲੋਤੇ ਆ। ਲੈ ਮੈਂ ਉਹਨਾਂ ਦੇ ਪਿਓ ਦਾ ਪੋਤਿਆਂ ਨਾ ਫੜ ਆ ਮੈਂ ਆ। ਇਹ ਵੇਖੋ, ਐਦਾਂ ਇਹ ਸਰਦਾਰਾਂ ਦੇ ਗਲ ਪੈਂਦੇ ਆ। ਇਹ ਜੰਡਿਆਲੇ ਦੇ ਹਾਲਾਤ ਆ। ਤੁਹਾਡੇ ਇੱਥੇ ਆਣ ਕੇ ਗਲ ਪਏ ਹਸਪਤਾਲ ਦੇ ਬਾਹਰ, ਹਸਪਤਾਲ ਦੇ ਬਾਹਰ ਪਏ ਨਾ ਗਲ।
ਹਾਂਜੀ ਹਾਂਜੀ।
ਇਹ ਬੰਦਿਆਂ ਦੀ ਪਛਾਣ ਆ ਤੁਹਾਨੂੰ?
ਹਾਂਜੀ, ਆ ਭਈਆਂ ਦੀ ਪਛਾਣ ਸਾਰਿਆਂ ਨੂੰ।
ਤੁਸੀਂ ਇਹਨਾਂ ਦੀ ਪਛਾਣ ਕਰਕੇ ਵੀਡੀਓ ਬਣਾਓ, ਇਹਨਾਂ ਦੇ ਸਾਰਿਆਂ ਦੇ ਪਰਚਾ ਕਰਾਉਣੇ ਆ ਪੱਧਰ 'ਚ।
ਠੀਕ ਹੈ ਭਾਜੀ।
ਬਣਾਓ। ਆ ਹਸਪਤਾਲ ਦੇ ਬਾਹਰ ਗਲ ਪਏ, ਮੈਨੂੰ ਪਤਾ ਵਾ,
ਭਾਈ ਸਰਦਾਰ ਬੰਦਾ ਤੂੰ ਤੂੰ ਕੇ ਪੱਗ ਲਾਉਣ ਦੇ ਉੱਤੋਂ।
ਨੰਬਰ ਦੇ ਦਿਓ ਆਪਣਾ।
ਮੈਨੂੰ ਪਤਾ ਵਾ ਤੇਰੇ ਗਲ ਪਏ ਆ, ਮੇਰੇ ਸਾਹਮਣੇ ਦਸਤਾਰ ਲਾਈ। ਇਹ ਜੰਡਿਆਲੇ ਦੀ ਮੰਡੀ ਆ ਤੇ ਇੱਥੇ ਭਈਏ ਹੁਣੇ ਇੱਕ ਸਿੱਖ ਮੁੰਡੇ ਦੇ ਬਣਾ ਇਹਨਾਂ ਦੀ ਆ ਵਾ। ਰੋਕ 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 ਰੋਕ, ਆ ਭਈਏ ਗਲ ਪਏ ਆ ਹੁਣੇ ਬੰਦਿਆਂ ਦੇ। ਰੋਕ, ਭੱਜਿਓ ਨਾ ਕੋਈ ਵੀ, ਭੱਜਿਓ ਨਾ ਪੁੱਤ ਕੋਈ ਵੀ, ਇੱਧਰ ਆ ਜਾਓ। ਜੋ ਗੱਲ ਹੋਈ ਬੰਦਿਆਂ ਵਾਂਗੂ ਦੱਸ ਦਿਓ, ਜੇ ਭੱਜੇ ਨਾ ਤੇ ਛਿੱਤਰ ਤੁਹਾਨੂੰ ਉਹ ਫੇਰੂ ਯਾਦ ਰੱਖੋਗੇ।
पाजी एक मिनट
ਇਹ ਗੱਲ ਮੈਨੂੰ ਇੱਕ ਗੱਲ ਦੱਸੋ, ਲੱਗੇ ਕਿੱਥੇ? ਜਿਹੜੀ ਗੱਲ ਹੋਈ ਉਹ ਦੱਸ ਦਿਓ ਮੈਨੂੰ ਸੱਚ। ਓਏ ਇੱਧਰ ਆ ਜਾ, ਆ ਜਾ ਇੱਧਰ, ਚੰਗਾ ਰਹੇਗਾ। ਮੈਂ ਤੁਹਾਨੂੰ ਦੱਸਾਂ,
अगर मेरा बात
ਡਰੇ ਕੀ ਬਾਤ
इधर मेरा बात सुन लो पाजी।
ਬੰਦਿਆਂ ਵਾਂਗੂ ਗੱਲ ਦੱਸ ਦਿਓ, ਕਿਹਦੇ ਕੋਲ ਲੱਗੇ ਜੇ ਤੁਸੀਂ?
हाँ आप हाँ, ठीक ठीक ठीक, मेरा बात तो सुन लो पाजी।
ਮੈਂ ਸੁਣ ਲੈਣਾ, ਆ ਜਾਓ, ਕੋਈ ਨਹੀਂ ਕੱਖ ਤੁਹਾਨੂੰ ਆਂਦਾ, ਜਿਹਨੂੰ ਬੁਲਾਉਣਾ ਬੁਲਾ ਲਓ।
ਯਾਰ, ਕੋਈ ਬਾਤ ਨਹੀਂ।
सही गलती बोलो यहाँ पर, सही बात बोलो पाजी। सर आ गया सर।
ਓਏ ਆ ਜਾ, ਕੋਈ ਤੁਹਾਨੂੰ ਕੱਖ ਨਹੀਂ ਆਂਦਾ। ਮੈਂ ਤੇ ਮੇਰੀ ਗੱਲ ਸੁਣ ਲਓ, ਮਾੜੀ ਜੀ ਤਿੜਫੜ ਕੀਤੀ ਨਾ ਕੋਈ ਤੇ ਫਿਰ ਇਹ ਹਿਸਾਬ ਲਾ ਲਿਓ ਬਣਦਾ ਕੀ ਆ।
हाँ जी, अच्छा ठीक है पाजी, मेरा बात ठीक है पाजी।
ਬੰਦਿਆਂ ਵਾਂਗੂ ਖਲੋ ਜਾਓ ਇੱਥੇ, ਕੋਈ ਤੁਹਾਨੂੰ ਕੱਖ ਨਹੀਂ ਆਂਦਾ।
हेलो,
ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ ਤੁਹਾਡੀ, ਕਿਹੜੀ ਆੜਤ ਤੇ ਕਿਹਦੀ ਤੇ ਲੱਗੇ, ਕਿਹਦੀ ਆੜਤ ਤੇ ਲੱਗੇ ਜੇ?
वीडियो वीडियो में हम नहीं बोलेंगे ऐसे, वीडियो नहीं बोलेंगे ऐसे, वीडियो बंद करिए, उसके बाद हम आपको बोलते हैं।
ਮੈਂ ਕਿਹਾ ਦੋ ਮਿੰਟ 'ਚ ਡੀਐਸਪੀ ਨੇ ਆ ਜਾਣਾ ਇੱਥੇ, ਤੂੰ ਫੇਰ ਵੇਖੀ ਬੋਲਦਾ ਕੀ, ਤੁਹਾਨੂੰ ਇੱਥੇ ਲੰਮੇ ਪਾ ਕੇ ਉਹਨੇ ਆਪੇ ਬਕਾ ਲੈਣਾ।
ठीक है, हमारे लोग पाजी आ जाओ, सारे बंदे सरबन आ जाओ।
ਠੀਕ ਹੈ ਨਾ? ਜਿਹਨੂੰ ਬੁਲਾਉਣਾ ਬੁਲਾ ਲਾ।
ਤੂੰ ਸਰਦਾਰ ਦੇ ਗਲ ਪਿਆਂ ਦੀ ਪੱਗ ਲਾਈ, ਮੈਂ ਖਲੋਤਾ। ਜੇ ਤੁਹਾਡੀ ਜੁਰਤ ਹੈਗੀ ਨਾ ਕਿਸੇ ਭਈਏ ਦੀ, ਗਲ ਪੈਂਦੇ ਸਰਦਾਰਾਂ ਦੇ ਪੰਜਾਬ ਚ ਆਣ ਕੇ।
जी जी पाजी, मेरा बात सुन लो।
ਤੂੰ ਪੱਗ ਉਹਦੀ ਲਾਹੁਣ ਕਿੱਦਾਂ ਪਿਆ, ਦੱਸ ਮੈਨੂੰ। ਆ ਮੈਂ ਆਇਆ, ਮੇਰੇ ਗਲ ਪਾ, ਪਾਓ ਮੇਰੇ ਗਲ। ਤੁਹਾਡੇ ਜੁਰਤ ਹੈਗੀ ਨਾ ਕਿਸੇ ਚ?
वही बात है ना।
ਆ ਫੜ, ਇੱਥੇ ਰੱਖ ਹੱਥ। ਆ ਮੈਂ ਖਲੋਤਾ ਜੇ, ਆ ਮੰਡੀ ਦੇ ਵਿੱਚ ਖਲੋਤਾ। ਜੇ ਨਾ ਭਈਆਂ 'ਚ ਜੁਰਤ ਹੈਗੀ ਆ ਨਾ, ਇੰਨੇ ਇੰਨੇ ਖਲੋਤੇ ਸਾਰੇ ਲੈਣ ਦਾ ਮੇਰੇ ਗਲ ਪੈਣ। ਮੁੰਡੇ ਦੀ ਪੱਗ ਲਾਹੀ ਨਾ ਬਾਹਰ ਇਹਨਾਂ ਨੇ, ਵੀਡੀਓ ਬਣਾਈ ਮੈਂ। ਆ ਜੰਡਿਆਲੇ ਦੀ ਦਾਣਾ ਮੰਡੀ ਦੇ ਵਿੱਚ ਇਹ ਸਰਦਾਰਾਂ ਦੀਆਂ ਪੱਗਾਂ ਨੂੰ ਹੱਥ ਪਾਉਣ ਡਿਆ ਆ। ਖਲੋਤਾ ਮੈਂ, ਜੇ ਕਿਸੇ ਭਈਏ 'ਚ ਮੰਡੀ ਦੇ ਵਿੱਚ ਜੁਰਤ ਹੈ ਤੇ ਪਿਓ ਦਾ ਪੁੱਤ ਆ ਤੇ ਇੱਥੇ ਗਾੜੀ ਆਵੇ, ਜੇ ਇੱਥੇ ਲੱਤਾਂ ਨਾ ਨਾ ਮੈਂ ਤੋੜਦੀਆਂ ਤੁਹਾਡੀਆਂ, ਤੇ ਤੁਸੀਂ ਪੁੱਤ ਯਾਦ ਕਰੋਗੇ। ਪੰਜਾਬ 'ਚ ਕਮਾਉਣ ਆਉਂਦੇ, ਗੁੰਡਾਗਰਦੀ ਕਰਨ ਆਉਂਦੇ ਜੇ ਤੁਸੀਂ?
वही
ਕਿੱਦਾਂ ਬਾਹਰ ਉੱਥੋਂ ਪੈਣ ਗਿਆ ਗਲ ਉਹਦੇ ਜਾ ਕੇ ਤੁਸੀਂ ਗੰਦ ਪਿਆ ਤੁਸੀਂ। ਮੈਂ ਤੁਹਾਨੂੰ ਵੇਖਿਆ ਖੁਦ, ਤੁਹਾਡੇ ਕੋਲ ਨੰਗੀਆਂ ਕਿਰਪਾਨਾਂ ਦਾਤਰ ਫੜ ਕੇ ਤੁਸੀਂ ਗੁੰਡਾਗਰਦੀ ਬਾਹਰ ਕਰਨ ਡਏ ਜੇ ਉੱਥੇ ਜਾ ਕੇ।
ठीक है ठीक है, आप अपना आप अपने बंद।
ਤੁਸੀਂ ਆੜਤ ਕਿਹੜੀ ਤੇ ਲੱਗੇ ਆ, ਦੱਸ ਮੈਨੂੰ, ਮੈਂ ਤੁਹਾਨੂੰ ਦੱਸਾਂ। ਨਾਂ ਜੀ ਸਰਬਜੀਤ ਸਿੰਘ ਸੋਨੂ ਜੰਡਿਆਲਾ।
ਤੇ ਸਰ, ਇੱਕ ਜਿਹੜਾ ਅ, ਮਾਮਲਾ ਸਾਹਮਣੇ ਆਇਆ ਜੰਡਿਆਲਾ ਦੀ ਅਨਾਜ ਮੰਡੀ ਤੋਂ, ਉਹ ਕੀ ਹੈ ਸਾਰਾ ਮਾਮਲਾ, ਕੀ ਕਹਿਣਾ ਚਾਹੋਗੇ?
ਔਰ ਮਸਲਾ ਇਹ ਹੈ ਜੀ, ਅਸੀਂ ਕੱਲ ਰਾਤ ਨੂੰ ਅ, ਜੰਮੂ ਤੋਂ ਆ ਰਹੇ ਸੀਗੇ। ਰਸਤੇ ਵਿੱਚ ਬਾਬਾ ਸ਼੍ਰੀ ਚੰਦ ਜੀ ਦਾ ਸਥਾਨ ਹੈ, ਉੱਥੇ ਮੱਥਾ ਟੇਕ ਕੇ ਅਸੀਂ ਜਦੋਂ ਵਾਪਸ ਆਏ, ਕੋਈ ਸਾਢੇ ਗਿਆਰਾਂ ਤੋਂ ਬਾਰਾਂ ਵਜੇ ਦਾ ਰਾਤ ਦਾ ਸਮਾਂ ਸੀਗਾ। ਔਰ ਜੰਡਿਆਲਾ ਗੁਰੂ ਦੀ ਦਾਣਾ ਮੰਡੀ ਦੇ ਸਾਹਮਣੇ ਇੱਕ ਹਸਪੀਟਲ ਆ, ਉੱਥੇ ਘੱਟੋ ਘੱਟ ਵੀ ਪੰਜਾਹ ਸੱਠ ਬਈਏ ਸੀਗੇ ਜਿਹੜੇ ਦਾਤਰ ਕਿਰਪਾਨਾਂ ਹੱਥ 'ਚ ਤੇ ਸਾਹਮਣੇ ਹਸਪਤਾਲ ਦੇ ਬਾਹਰ ਲੜਨ ਡਏ ਸੀ ਇੱਕ ਦੂਜੇ ਨਾਲ। ਤੇ ਕੁਝ ਸਰਦਾਰ ਮੁੰਡੇ ਸੀ ਜਿਨ੍ਹਾਂ ਦੇ ਅਹ, ਕੁੱਟਮਾਰ ਕਰਨ ਡਏ ਸੀ। ਤੇ ਉਹ ਜਦੋਂ ਰੌਲਾ ਪੈਂਦਾ ਵੇਖਿਆ, ਇੱਕ ਬਜ਼ੁਰਗ ਨੂੰ ਦੇਖਿਆ ਸੀ ਉੱਥੇ, ਤੇ ਉਹ ਅਸੀਂ ਗੱਡੀ ਬੈਕ ਕਰਕੇ ਉੱਥੇ ਰੁਕ ਗਏ। ਉਹ ਜਦੋਂ ਮੁੰਡਿਆਂ ਨੇ ਆਵਾਜ਼ ਦਿੱਤੀ, ਸਾਡੇ ਵੱਲ ਭੱਜ ਕੇ ਆਏ ਤੇ ਕਹਿੰਦੇ ਵੀ ਮਾਰਤਾ, ਸਰਦਾਰਾਂ ਦੀਆਂ ਪੱਗਾਂ ਲਾਤੀਆਂ ਭਾਜੀ, ਭਈਏ ਗਲ ਪੈ ਗਏ। ਉਹ ਫਿਰ ਜਦੋਂ ਮੈਂ ਅਸੀਂ ਉਤਰ ਕੇ, ਮੇਰੇ ਅਸੀਂ ਦੋ ਜਣੇ ਸੀਗੇ, ਮੈਂ ਕਿਹਾ ਉਹਨਾਂ ਨੂੰ, ਮੈਂ ਕਿਹਾ ਪੁਲਿਸ ਬੁਲਾਉਣ ਲੱਗੇ ਆ। ਔਰ ਮੌਕੇ ਤੇ ਮੈਂ ਡੀਐਸਪੀ ਜੰਡਿਆਲਾ ਨੂੰ ਫੋਨ ਕੀਤਾ। ਤੇ ਚਲੋ ਜਦੋਂ ਇੰਨੀ ਗੱਲ ਕਹੀ ਤੇ ਭਈਏ ਉੱਥੋਂ ਅਹ, ਰੌਲਾ ਗੋਲਾ ਪਿਆ ਤੇ ਭੱਜ ਕੇ ਇੱਧਰ ਆ ਗਏ। ਹਸਪੀਟਲ ਦੇ ਬਾਹਰ ਬਹੁਤ ਇਹਨਾਂ ਨੇ ਹੜਧੰਗ ਮਚਾਇਆ ਇਹ ਰਾਤੀ। ਸੁਣਿਆ ਬੜੀ ਵਾਰੀ ਸੀ, ਵੱਡੇ ਵੱਡੇ ਲੀਡਰ ਬੋਲਦੇ ਸੀ, ਪਰ ਗੱਲਾਂ ਨੂੰ ਅਸੀਂ ਇਗਨੋਰ ਕਰ ਦਿੰਦੇ ਹਾਂ ਕਿ ਪ੍ਰਵਾਸੀ ਲੋਕ ਇਦਾਂ ਨਹੀਂ ਕਰ ਸਕਦੇ, ਉਹ ਤਾਂ ਕਮਾਈ ਕਰਨ ਆਉਂਦੇ। ਪਰ ਇਹ ਜਿਸ ਹਿਸਾਬ ਨਾਲ ਉਹ ਟੋਲਾ ਫਿਰ ਪਰਲੇ ਬੰਨੇ ਖਲੋ ਕੇ ਕਿਰਪਾਨਾਂ ਖੜੀਆਂ ਕਰਕੇ ਕਹਿੰਦੇ ਇੱਧਰ ਆਓ, ਜਦੋਂ ਇੱਧਰ ਆਓ ਕਿਹਾ, ਫਿਰ ਮੈਂ ਖੁਦ ਮੰਡੀ ਦੇ ਵਿੱਚ ਜਾ ਕੇ ਆਪ ਆਇਆ। ਕੁਝ ਬੰਦੇ ਜਿਹੜੇ ਭੱਜ ਗਏ ਤੇ ਪੰਦਰਾਂ ਸੋਲਾਂ ਜਣੇ ਉੱਥੇ ਖੜੇ ਰਹੇ। ਮੈਂ ਕਿਹਾ ਤੁਸੀਂ ਕਿਹੜੀ ਆੜਤ ਤੋਂ ਜੇ, ਜਿਸ ਦੀ ਵੀਡੀਓ ਮੇਰੇ ਕੋਲ ਮੌਜੂਦ ਆ, ਤੁਸੀਂ ਕਿਹਦੇ ਕੋਲ ਕੰਮ ਕਰਦੇ ਜੇ, ਉਹਦਾ ਨਾਮ ਦੱਸੋ। ਕਹਿੰਦੇ ਅਸੀਂ ਨਹੀਂ ਦੱਸਣਾ। ਚਲੋ ਮੈਂ ਕਾਫੀ ਲੰਮਾ ਸਮਾਂ ਉੱਥੇ ਜਦੋਂ ਇਹਨਾਂ ਦੇ ਕੋਲ, ਮੈਂ ਕਿਹਾ ਪੁਲਿਸ ਆਊ ਤੇ ਮੈਂ ਜਾਣਾ। ਫਿਰ ਇਹਨਾਂ ਨੇ ਇੱਕ ਪ੍ਰਧਾਨ ਕੋਈ ਕਹਿ ਕੇ ਜਿਹਦੇ ਨਾਲ ਗੱਲ ਕਰਾਈ, ਉਹ ਮੈਨੂੰ ਕਹਿੰਦੇ ਪਏ ਕਿ ਕਹਿੰਦੇ ਕੀ ਗੱਲ ਹੋਈ ਭਾਜੀ? ਮੈਂ ਕਿਹਾ ਜੀ ਆਹ ਗੱਲ ਹੋਈ, ਤੁਸੀਂ ਇੱਥੇ ਆਓਗੇ ਫਿਰ ਇਹ ਮਸਲਾ ਹੱਲ ਹੋਣਾ। ਤੇ ਕਹਿੰਦੇ, ਮੈਂ ਕਿਹਾ ਵੀ ਜਿਨ੍ਹਾਂ ਨੇ ਲੜੇ ਮੈਨੂੰ ਨਹੀਂ ਪਤਾ ਕੌਣ ਆ। ਉਹ ਮੁੰਡੇ ਦੱਸਦੇ ਸੀ ਅਸੀਂ ਮੱਲੀਆਂ ਦੇ।
ਤੇ ਸੋਨੂੰ ਜੰਡਿਆਲਾ ਜੀ, ਅ, ਵਜ੍ਹਾ ਸਾਹਮਣੇ ਆਈ ਕਿ ਕਿਉਂ ਲੜ ਰਹੇ ਸੀਗੇ, ਕਿਉਂ ਇਕੱਠੇ ਸੀਗੇ, ਇਤਨਾ ਕਿ ਕਿਰਪਾਨਾਂ ਸੀਗੀਆਂ, ਪਤਾ ਲੱਗ ਸਕਦਾ ਕੀ ਮਾਮਲਾ ਕੀ ਸੀਗਾ, ਕਿਉਂ?
ਦੇਖੋ, ਮੈਨੂੰ ਇਸ ਬਾਰੇ ਨਹੀਂ ਪਤਾ ਵੀ ਕਾਹਦੇ ਲਈ ਲੜਨ ਡਿਆ। ਮੈਂ ਤੇ ਇਸ ਕਰਕੇ ਰੁਕਿਆ ਵੀ ਹਸਪਤਾਲ ਦੇ ਬਾਹਰ ਲੜਨ ਡਿਆ ਆ, ਵੀ ਇੱਕ ਸਰਦਾਰ ਦੇ ਗਲ ਪੈਂਦੇ, ਪਤਾ ਨਹੀਂ ਕੀ ਗੱਲ ਹੋ ਗਈ। ਜਦੋਂ ਭੱਜ ਕੇ ਮੇਰੇ ਵੱਲ ਆਏ ਤੇ ਮੈਂ ਵੀ ਯਕਦਮ ਹੀ ਉੱਥੇ ਪੁੱਛਣ ਦਾ, ਜਦੋਂ ਮੈਂ ਇਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ ਆ, ਕਹਿੰਦੇ ਭਾਜੀ ਸਾਡੇ ਗਲ ਪੈ ਗਏ, ਅਸੀਂ ਤੁਰ ਕੇ ਜਾਣ ਡੇ ਸੀ, ਸਾਡਾ ਤੇਲ ਮੁੱਕ ਗਿਆ। ਇਹ ਅੰਦਰੋਂ ਪਤਾ ਨਹੀਂ ਨੁੱਕਰ ਚੋਂ ਕਿੰਨੇ ਜਾਣੇ ਨਿਕਲੇ ਆ, ਕਿਉਂਕਿ ਉੱਥੇ ਅਕਸਰ ਹੀ ਇਹੋ ਜਿਹਾ ਕੰਮ ਹੁੰਦਾ, ਉੱਥੇ ਕੁੜੀਆਂ ਘੁੰਮਦੀਆਂ ਨੇ, ਉਹ ਪਹਿਲਾਂ ਬੰਦਿਆਂ ਨੂੰ ਰੋਕਦੀਆਂ, ਬਾਅਦ ਚੋਂ ਪੰਜੀ ਤੀਹ ਜਣੇ ਪੈ ਜਾਂਦੇ ਗਲ। ਮੈਂ ਕਿਹਾ ਸ਼ਾਇਦ ਉਹੋ ਜਿਹਾ ਕੋਈ ਹੋਊ ਮਾਹੌਲ। ਜਦੋਂ ਮੈਂ ਅੰਦਰ ਗਿਆ ਮੰਡੀ ਦੇ, ਇਹਨਾਂ ਮੇਰੀ ਗੱਲ ਕਰਾਈ, ਜਦੋਂ ਜਿਹਦੇ ਕੋਲ ਕੋਈ ਕੰਮ ਕਰਦੇ, ਮੈਂ ਪੁੱਛਿਆ, ਉਹ ਕਹਿੰਦੇ ਵੀ ਇਹ ਦੁਕਾਨਾਂ ਛੱਡ ਕੇ ਬਾਹਰ ਕੀ ਲੈਣ ਗਏ? ਮੈਂ ਕਿਹਾ ਭਾਜੀ, ਇਹ ਬਾਹਰ ਲੜਨ ਡਿਆ ਤੁਹਾਡੇ ਬੰਦੇ ਤੇ ਤੁਸੀਂ ਇਹਨਾਂ ਨੂੰ ਦੱਸੋ ਇੱਥੇ ਆਣ ਕੇ ਵੀ ਕੀ ਗੱਲ ਆ, ਇਦਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਕਰ ਦੇਣਗੇ। ਤੇ ਉਹ ਕਹਿੰਦੇ ਵੀ ਇਹਨਾਂ ਦਾ ਦੁਕਾਨਾਂ ਛੱਡ ਕੇ ਬਾਹਰ ਜਾਣਾ ਬਣਦਾ ਹੀ ਨਹੀਂ ਸੀ। ਤੇ ਉਹ ਬਾਹਰ ਆਣ ਕੇ ਇਸ ਹਿਸਾਬ ਨਾਲ ਗੁੰਡਾਗਰਦੀ ਉਹਨਾਂ ਕੀਤੀ ਅੰਦਰ ਵੀ। ਫਿਰ ਮੈਂ ਜਦੋਂ ਜਾਣ ਲੱਗਾ, ਮੇਰੇ ਨਾਲ ਖੁਦ ਨਾਲ ਵਾਪਰੀ, ਮੈਨੂੰ ਕਹਿੰਦੇ ਕਿ ਫੋਨ 'ਚੋਂ ਵੀਡੀਓ ਡਿਲੀਟ ਕਰੋ, ਨਹੀਂ ਤੇ ਤੁਹਾਨੂੰ ਵੀ ਨਹੀਂ ਜਾਣ ਦਾਂਗੇ। ਫਿਰ ਮੈਂ ਉੱਥੋਂ ਕਿੱਦਾਂ ਆਇਆ ਵਾਂ ਮੈਨੂੰ ਪਤਾ ਵਾ। ਕਾਰਨ ਕੀ ਆ ਕਿ ਪੰਜਾਬ ਦੇ ਵਿੱਚ ਜਿਹੜਾ ਵਾਕਿਆ ਹੀ ਪ੍ਰਵਾਸੀਆਂ ਨੇ ਗੁੰਡਾਗਰਦੀ ਬਹੁਤ ਕਰਤੀ। ਜੇਕਰ ਅਸੀਂ ਚੰਗੇ ਭਲੇ ਨਾ ਹੁੰਦੇ ਤੇ ਇੱਥੋਂ ਦੇ ਪੁਲਿਸ ਨਾ ਜਾਣਕਾਰ, ਸਾਰੇ ਸਾਡੇ ਵਾਕਫ ਨਾ ਹੁੰਦੇ, ਲਾਗੇ ਬੰਨੇ ਵਾਲੇ ਪੰਜਾਬੀ ਵੀਰ ਹੋਰ ਨਾ ਆਉਂਦੇ, ਤੇ ਕਿਸੇ ਦਾ ਵੀ ਰਾਤ ਬਰਾਤੇ ਜਾਨੀ ਮਾਲੀ ਨੁਕਸਾਨ ਕਰ ਸਕਦੇ।
ਇਹ ਰਾਤ ਲੇਟ ਆਵਰ ਨੋਟਿਸ ਚ ਆਇਆ ਸੀ। ਉਹ ਜੋ ਐਸਐਚਓ ਸਾਹਿਬ ਨੇ ਪੁੱਛਿਆ, ਕੰਪਲੇਂਟ ਤਾਂ ਕਿਸੇ ਪਾਰਟੀ ਵੱਲੋਂ ਨਹੀਂ ਆਈ ਅਜੇ ਤੱਕ, ਲੇਕਿਨ ਉੱਥੇ ਜਦੋਂ ਇਹ ਪਤਾ ਲੱਗਿਆ, ਇਮੀਡੀਏਟ ਉਸੇ ਵੇਲੇ ਹੀ ਸਾਡੇ ਫੋਰਸ ਪਹੁੰਚ ਗਈ ਸੀ ਉੱਥੇ ਤੇ ਉਹ ਜਾਂਦੇ ਹੀ ਮੰਡੀ ਦੇ ਵਿੱਚੋਂ ਅੱਗੇ ਪਿੱਛੇ ਹੋ ਗਏ ਬੰਦੇ, ਕੋਈ ਮਿਲਿਆ ਨਹੀਂ ਤੇ ਨਾ ਹੀ ਹੁਣ ਤੱਕ ਕਿਸੇ ਨੇ ਕੰਪਲੇਂਟ ਦਿੱਤੀ। ਅਗਰ ਕੰਪਲੇਂਟ ਆਊਗੀ ਤਾਂ ਜੋ ਬਣਦੀ ਕਾਰਵਾਈ ਉਹ ਕਰਾਂਗੇ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.